ਜਦੋਂ ਮੈਂ ਕਲਾਕਾਰ ਦੇ ਤੌਰ ਤੇ ਉਦੋਂ ਵੀ ਦਿਨ ਰਾਤ ਹੀ ਸੜਕਾਂ ਤੇ ਰਹੇ ਹਾਂ ਹੁਣ ਤੱਕ, ਹੁਣ ਵੀ ਸੜਕਾਂ ਤੇ ਹੀ ਹਾਂ। ਕੋਈ ਸ਼ੋਅ ਕਰਨ ਜਾਂਦੇ ਸੀ ਕਦੇ ਕਿਤੇ ਕਦੇ ਕਿਤੇ, ਧੁੰਦ ਦੇ ਵਿੱਚ ਵੀ। ਮੇਰਾ ਅੱਜ ਤੱਕ ਵੀ ਜਿਹੜਾ ਮੁੰਡਾ ਗੱਡੀ ਚਲਾਉਂਦਾ ਉਹਨੂੰ ਇੱਕ ਸਭ ਤੋਂ ਪਹਿਲੀ ਮੇਰੀ ਸਲਾਹ ਵੀ ਹੁੰਦੀ ਹੈ ਤੇ ਨਾਲ ਇਹ ਕਿ ਵੀ ਇਹਨੂੰ ਚਾਹੇ ਸਲਾਹ ਮੰਨ ਲਾ, ਚਾਹੇ ਆਰਡਰ ਮੰਨ ਲਾ, ਜੋ ਮਰਜ਼ੀ ਮੰਨ ਲਾ, ਕਿ ਜਿੱਥੇ ਵੀ ਤੈਨੂੰ ਲੱਗਦਾ ਕਿ ਮੇਰੀਆਂ ਅੱਖਾਂ ਨੀਂਦ ਆ ਰਹੀ ਹੈ, ਮੇਰੀਆਂ ਅੱਖਾਂ ਬੰਦ ਹੁੰਦੀਆਂ ਜਾ ਰਹੀਆਂ ਨੇ, ਸੁਸਤੀ ਪੈਂਦੀ ਹੈ, ਗੱਡੀ ਸਾਈਡ ਤੇ ਖੜਾ ਕੇ ਘੰਟਾ ਸੌਂ ਜਾ, 2 ਘੰਟੇ ਸੌਂ ਜਾ। ਉਹ ਸ਼ੋਅ ਕਰਨ ਵਾਲਿਆਂ ਤੋਂ ਮਾਫੀ ਮੰਗ ਲਾਂਗੇ ਵੀ ਲੇਟ ਹੋ ਗਏ, ਪਰ ਜ਼ਿੰਦਗੀ ਦੁਬਾਰੇ ਨਹੀਂ ਮਿਲ ਸਕਦੀ। ਸੋ ਇਸ ਕਰਕੇ ਨੀਂਦ ਦੇ ਦੌਰਾਨ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਉਹਨਾਂ ਨੇ ਤਾਂ ਹੁਣ ਸਿਸਟਮ ਹੀ ਬਹੁਤ ਕਮਾਲ ਦੇ ਲਾਤੇ, ਡਿਜੀਟਲ ਸਿਸਟਮ ਲਾਤੇ ਉਹਨਾਂ ਨੇ ਤਾਂ, ਕੈਨੇਡਾ ਅਮਰੀਕਾ ਵਾਲਿਆਂ ਨੇ ਤਾਂ। ਕਿਉਂਕਿ ਅਸੀਂ ਜਾਂਦੇ ਬਹੁਤ ਰਹਿੰਦੇ ਸੀਗੇ ਕੈਨੇਡਾ ਅਮਰੀਕਾ 2-2 ਮਹੀਨੇ ਟੂਰ ਤੇ। ਮੈਂ ਅਮਰੀਕਾ ਦਾ ਡਰਾਈਵਿੰਗ ਲਾਇਸੈਂਸ ਲਿਆ। ਪਹਿਲਾਂ ਤਾਂ ਲਿਖਤੀ ਲੈਂਦੇ ਆ ਉਹ, ਲਿਖਤੀ ਦੇ ਵਿੱਚੋਂ ਪਾਸ ਹੋਵੋਗੇ ਤਾਂ ਫਿਰ ਥੋੜਾ ਪ੍ਰੈਕਟੀਕਲ ਲੈਂਦੇ ਆ। ਪ੍ਰੈਕਟੀਕਲ ਦੇ ਵਿੱਚ ਕੀ ਹੈ, ਉਹ ਨਾਲ ਬਹਿ ਜਾਂਦਾ ਤੁਹਾਡੇ ਡਰਾਈਵਿੰਗ ਲਾਇਸੈਂਸ ਦਾ ਜਿਹੜਾ ਅਧਿਕਾਰੀ ਹੈ, ਉਹ ਇਦਾਂ ਹੀ ਗੱਡੀ ਚਲਾਉਂਦਾ ਵੀ ਇੱਥੋਂ ਖੱਬੇ ਲੈ, ਇੱਥੋਂ ਚੌਂਕ, ਉਹ ਨੋਟ ਕਰੀ ਜਾਂਦਾ, ਗਲਤੀ ਦੱਸਦਾ ਨਹੀਂ। ਫਿਰ ਬਾਹਰ ਜਦੋਂ ਆਉਂਦੇ ਆ ਵਾਪਸ ਉਦੋਂ ਦੱਸਦਾ ਵੀ ਤੇਰੀ 3 ਗਲਤੀਆਂ ਸੀ। ਕਿਹੜੀਆਂ ਗਲਤੀਆਂ ਸੀ? ਮੇਰਾ ਇੱਕ ਦੋਸਤ ਹੈ, ਉਹਨੇ ਵੀ ਟੈਸਟ ਦਿੱਤਾ ਸੀ, ਗਲਤੀ ਕੀ ਸੀਗੀ? ਗੱਡੀ ਚੜ੍ਹਾਈ ਤੇ ਸੀ, ਉਹਨੂੰ ਕਹਿੰਦਾ, ਉਹ ਕਹਿੰਦਾ ਰੋਕ ਲਾ, ਰੋਕ ਕੇ ਗੱਡੀ ਬੰਦ ਕਰ ਦੇ। ਉਹਨੇ ਗੱਡੀ ਚੜ੍ਹਾਈ ਤੇ ਬੰਦ ਕਰਤੀ ਏਦਾਂ ਹੀ। ਕਹਿੰਦਾ ਚੱਲ, ਬਾਅਦ ਚੱਲ ਪਿਆ। ਆ ਕੇ ਕਹਿੰਦਾ ਵੀ ਤੇਰੀ ਗਲਤੀ ਸੀ, ਜਦੋਂ ਗੱਡੀ ਰੋਕੀ ਸੀ ਤੂੰ ਚੜ੍ਹਾਈ ਤੇ, ਤੈਨੂੰ ਗੱਡੀ ਦੇ ਜਿਹੜੇ ਅਗਲੇ ਟਾਇਰ ਨੇ ਉਹਨਾਂ ਨੂੰ ਐਦਾਂ ਮੋੜ ਕੇ ਬੰਦ ਕਰਨੀ ਚਾਹੀਦੀ ਸੀ, ਤਾਂ ਕਿ ਜੇ ਗੱਡੀ ਥੱਲੇ ਨੂੰ ਢਲਾਣ ਵੱਲ ਨੂੰ ਜਾਵੇ ਤਾਂ ਉਹ ਸੜਕ ਤੋਂ ਕੱਚੇ ਲੈ ਜੇ, ਸੜਕ ਵਾਲੇ ਪਾਸੇ ਨਾ ਜਾਵੇ, ਕਿਸੇ ਨੂੰ ਮਾਰ ਨਾ ਦੇਵੇ। ਇੱਥੋਂ ਤੱਕ ਖਿਆਲ ਰੱਖਦੇ ਜੀ ਉਹ, ਇੰਨੀਆਂ ਛੋਟੀਆਂ ਛੋਟੀਆਂ ਗੱਲਾਂ। ਮੇਰੇ ਕੋਲ ਬਹੁਤ ਕਿੱਸੇ ਪਏ ਨੇ ਜੀ ਡਰਾਈਵਿੰਗ ਨਾਲ ਸੰਬੰਧਿਤ। ਇੱਕ ਐਕਸੀਡੈਂਟ ਹੋਇਆ ਅਮਰੀਕਾ 'ਚ, ਬੰਦਾ ਮਰ ਗਿਆ ਉਹਦੇ 'ਚ। ਉਹ ਬੰਦਾ ਜਿਹੜਾ ਸੀਗਾ, ਜਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ, ਉਹਨੇ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਸੀ, ਉਹ ਬਚ ਗਿਆ। ਕੇਸ ਚੱਲਿਆ, ਬਹੁਤ ਵੱਡੀ ਸਜ਼ਾ ਹੈ ਡਰਿੰਕ ਡਰਾਈਵ ਦੀ ਉੱਥੇ। ਤਾਂ ਉਹਦੀ ਘਰ ਵਾਲੀ ਚਲੀ ਗਈ ਜਿੱਥੇ ਫੈਸਲਾ ਹੋਣਾ ਸੀ, ਬੱਚੇ ਲੈ ਗਈ ਨਾਲ ਦੋ। ਕਹਿੰਦੇ ਜੀ ਉਹ ਤੋਂ ਗਲਤੀ ਹੋ ਗਈ, ਦੋ ਬੱਚੇ ਛੋਟੇ ਛੋਟੇ ਨੇ, ਰੁਲ ਜਾਣਗੇ। ਜੱਜ ਕਹਿੰਦਾ ਜੇ ਇਹੀ ਬੰਦਾ ਇਹਨੇ ਪਿਸਤੌਲ ਨਾਲ ਮਾਰਿਆ ਹੁੰਦਾ, ਮੈਂ ਇਹਨੂੰ ਘੱਟ ਸਜ਼ਾ ਦੇਣ ਬਾਰੇ ਵਿਚਾਰ ਕਰ ਸਕਦਾ ਸੀ, ਕਿਉਂਕਿ ਜਿਹੜਾ ਪਿਸਤੌਲ ਲੈ ਕੇ ਕਿਸੇ ਖਾਸ ਬੰਦੇ ਨੂੰ ਮਾਰਨ ਗਿਆ, ਉਹ ਤਾਂ ਘਰੋਂ ਮੱਥ ਕੇ ਗਿਆ ਮੈਂ ਆਹ ਮਾਰਨਾ ਹੈ। ਕਹਿੰਦਾ ਇਹ ਦਾਰੂ ਪੀ ਕੇ, ਸ਼ਰਾਬ ਪੀ ਕੇ ਇਹ ਗੱਡੀ ਦੇ ਸਟੀਅਰਿੰਗ ਤੇ ਬਹਿ ਗਿਆ, ਇਹਦਾ ਮਤਲਬ ਤਾਂ ਇਹ AK-47 ਲੈ ਕੇ ਬਹਿ ਗਿਆ, ਇਹਦਾ ਪਤਾ ਹੀ ਨਹੀਂ ਕਿੰਨੇ ਕੁ ਮਾਰ ਦਿੰਦਾ। ਇਸ ਕਰਕੇ ਮੈਂ ਕੋਈ ਸਜ਼ਾ 'ਚ ਕਮੀ ਨਹੀਂ ਕਰੂੰਗਾ। 14 ਸਾਲ ਦੀ ਸਜ਼ਾ ਦਿੱਤੀ ਜੀ। ਉੱਥੇ ਕੀ ਹੈ ਸਿਸਟਮ, ਕੀ ਹੈ? ਪ੍ਰਧਾਨ ਮੰਤਰੀ ਦਾ ਚਲਾਨ ਕੱਟਤਾ ਸੀ ਕੈਨੇਡਾ ਦੇ ਪ੍ਰਧਾਨ ਮੰਤਰੀ ਦਾ। ਕੈਨੇਡਾ ਦਾ ਪ੍ਰਧਾਨ ਮੰਤਰੀ ਛੁੱਟੀਆਂ ਤੇ ਸੀ, ਓਵਰ ਸਪੀਡ ਜਾ ਰਿਹਾ ਸੀ, ਪੁਲਿਸ ਵਾਲਾ ਪਿੱਛੋਂ ਆਇਆ, ਉਹਨੇ ਕਿਹਾ ਗੱਡੀ ਸਾਈਡ ਤੇ ਲਾ ਲਓ ਜੀ। ਉਹਨੂੰ ਪਤਾ ਨਹੀਂ ਸੀ ਕਿ ਪੁਲਿਸ ਵਾਲੇ ਨੂੰ ਕੌਣ ਹੈ। ਗੱਡੀ ਸਾਈਡ ਤੇ ਲਾਈ, ਉਹਨੇ ਕਿਹਾ ਜੀ ਲਾਇਸੈਂਸ ਦਿਓ। ਲਾਇਸੈਂਸ ਦਿਖਿਆ ਤੇ ਲਾਇਸੈਂਸ ਤੇ ਉਹਦੇ ਪ੍ਰਧਾਨ ਮੰਤਰੀ ਦਾ ਨਾਂ ਲਿਖਿਆ ਹੋਇਆ, ਤੇ ਉਹ ਕਹਿੰਦਾ ਵੀ ਮੈਂ ਪ੍ਰਾਈਮ ਮਿਨਿਸਟਰ ਹਾਂ ਕੈਨੇਡਾ ਦਾ। $100 ਦਾ ਚਲਾਨ ਕੱਟ ਕੇ ਉਹਨੂੰ ਕਹਿੰਦਾ ਜੀ ਤੁਹਾਡੇ ਸਾਹਮਣੇ ਡਿਊਟੀ ਕਰਕੇ ਬਹੁਤ ਚੰਗਾ ਲੱਗਿਆ, ਆਹ ਲਓ $100 ਦਾ ਚਲਾਨ ਤੇ ਆਹ ਨਾਲ ਮੈਨੂੰ ਆਟੋਗ੍ਰਾਫ ਦੇ ਦਿਓ ਇੱਥੇ। ਕਹਿੰਦਾ ਜੀ ਦੇਸ਼ ਨੂੰ ਤੁਹਾਡੀ ਹਜੇ ਬਹੁਤ ਲੋੜ ਹੈ, ਗੱਡੀ ਤੇਜ਼ ਸਪੀਡ, ਓਵਰ ਸਪੀਡ ਨਾ ਚਲਾਓ। ਆਹ ਬੰਦੇ ਨੇ ਜੀ ਉਹ। ਆਪਣਾ ਇੱਕ ਪੰਜਾਬੀ ਸੀ, ਗੱਡੀ ਚਲਾ ਰਿਹਾ ਸੀ, ਰੈੱਡ ਲਾਈਟ ਵਿੱਚ ਦੀ ਲੰਘ ਗਿਆ, ਪੁਲਿਸ ਵਾਲਾ ਅੱਗੇ ਖੜਾ ਸੀ, ਉਹਨੇ ਰੋਕ ਲਿਆ। ਉਹ ਪੁਲਿਸ ਵਾਲਾ ਜਿਹੜਾ ਗੋਰਾ ਪੁਲਿਸ ਵਾਲਾ ਸੀ, ਉਹਦਾ ਗੁਆਂਢੀ ਸੀ ਉਸ ਪੰਜਾਬੀ ਦਾ, ਬੱਚੇ ਇਕੱਠੇ ਖੇਡਦੇ ਸੀ ਆਪਸ 'ਚ ਗਲੀ 'ਚ, ਜਾਣਦਾ ਸੀ। ਉਹਨੇ ਉਹਨੂੰ ਕਿਹਾ, ਕਹਿੰਦਾ ਯਾਰ ਆਪਾਂ ਤਾਂ ਜਾਣਦੇ ਆ ਇੱਕ ਦੂਜੇ ਨੂੰ, ਬੱਚੇ ਇਕੱਠੇ ਖੇਡਦੇ ਨੇ, ਇਕੱਠੇ ਆਪਾਂ ਪੀਜ਼ਾ ਮੰਗਾਉਂਦੇ ਆ, ਫੈਮਿਲੀ ਬਹਿੰਦੀ ਹੈ, ਛੱਡ ਦੇ ਯਾਰ, ਰਹਿਣ ਦੇ। ਉਹ ਕਹਿੰਦਾ ਜੇ ਮੈਂ ਤੈਨੂੰ ਨਾ ਜਾਣਦਾ ਹੁੰਦਾ ਤਾਂ ਮੈਂ $100 ਦਾ ਜੁਰਮਾਨਾ ਕਰਨਾ ਸੀ, ਪਰ ਕਿਉਂਕਿ ਮੈਂ ਤੈਨੂੰ ਜਾਣਦਾ, ਤੇਰੇ ਬੱਚਿਆਂ ਨੂੰ ਵੀ ਜਾਣਦਾ, ਛੋਟੇ ਛੋਟੇ ਨੇ, $1000 ਦਾ ਕਰੂੰਗਾ, ਕਿਉਂਕਿ ਮੈਂ ਤੇਰੇ ਬੱਚਿਆਂ ਨੂੰ ਜਾਣਦਾ। ਤੂੰ ਅੱਜ ਇੱਥੋਂ ਬਚ ਗਿਆ, ਅਗਲੀ ਰੈੱਡ ਲਾਈਟ ਤੇ ਜੇ ਤੇਰਾ ਐਕਸੀਡੈਂਟ ਹੋ ਗਿਆ ਤੇ ਤੈਨੂੰ ਕੁਝ ਹੋ ਗਿਆ, ਉਹਦਾ ਜ਼ਿੰਮੇਵਾਰ ਫਿਰ ਮੈਂ ਹੋਊਂਗਾ ਕਿ ਮੈਂ ਪਹਿਲੀ ਲਾਈਟ ਤੇ ਚਲਾਨ ਤੇਰਾ ਕਿਉਂ ਨਹੀਂ ਕੱਟਿਆ। ਆਹ ਡਿਸਪਲਿਨ ਹੈ ਜੀ। ਇਹਨਾਂ ਚੀਜ਼ਾਂ ਕਰਕੇ 40-40 ਲੱਖ ਚੱਕੀ ਫਿਰਦੇ ਆ ਏਜੰਟਾਂ ਕੋਲੇ ਵੀ ਉੱਥੇ ਭੇਜ ਦਿਓ। ਇਹ ਡਿਸਪਲਿਨ ਜੇ ਆ ਜਾਏ ਨਾ ਸਾਡੇ ਕੋਲ ਇੱਥੇ। ਫਿਰ ਮੈਂ ਇੱਕ ਹੋਰ ਤੁਹਾਨੂੰ ਰੌਚਕ ਗੱਲ ਦੱਸਦਾ। ਉਹਨਾਂ ਦੇ ਵਿੱਚ ਕੀ ਹੈ, ਡਰਾਈਵਿੰਗ ਲਾਇਸੈਂਸ ਹੈ ਨਵਾਂ, ਉਹਦੇ ਵਿੱਚ 5 ਪੁਆਇੰਟ ਨੇ, ਕੰਪਿਊਟਰ 'ਚ ਪਾਤਾ 5 ਪੁਆਇੰਟ ਨੇ। ਫਰਜ਼ ਕਰ ਲਓ ਤੁਸੀਂ ਕੈਲੀਫੋਰਨੀਆ 'ਚ ਗੱਡੀ ਚਲਾ ਰਹੇ ਹੋ, ਓਵਰ ਸਪੀਡ ਫੜੇ ਗਏ, ਤੇ ਉਹਨੇ ਕੰਪਿਊਟਰ 'ਚ ਪਾਇਆ ਪੁਲਿਸ ਵਾਲੇ ਨੇ ਲਾਇਸੈਂਸ, ਕਹਿੰਦਾ ਵੀ 5 ਹੈਗੇ ਨੇ ਹਜੇ, ਚਲ ਕੋਈ ਨਹੀਂ ਅੱਧਾ ਕੱਟ ਲੈਂਦੇ ਆ, 4.5 ਰਹਿ ਗਏ, ਨਾਲ ਜੁਰਮਾਨਾ ਕਰਤਾ। ਉਹੀ ਬੰਦਾ ਕਿਸੇ ਹੋਰ ਸੂਬੇ 'ਚ ਮਹੀਨੇ ਬਾਅਦ ਫਿਰ ਓਵਰ ਸਪੀਡ 'ਚ ਫੜਿਆ ਗਿਆ, ਉਹਦਾ ਪਾਇਆ, ਫੇਰ ਆ ਗਿਆ, ਕਹਿੰਦਾ ਯਾਰ ਇਹਨੂੰ 2 ਮਹੀਨੇ ਪਹਿਲਾਂ ਵੀ ਇਹਨੂੰ ਵਾਰਨਿੰਗ ਦਿੱਤੀ ਸੀ, ਹਟਿਆ ਨਹੀਂ ਇਹ। ਚਲ ਮੈਂ ਇੱਕ ਕੱਟ ਲੈਣਾ। ਇੱਕ ਉਹਨੇ ਕੱਟ ਲਿਆ, ਡੇਢ ਡੇਢ ਕੱਟ ਲਿਆ। ਕਿਤੇ ਰੈੱਡ ਲਾਈਟ ਲੰਘਿਆ, ਇੱਕ ਉਹਨੇ ਕੱਟ ਲਿਆ। 3.5 ਪੁਆਇੰਟ ਜੇ ਕੱਟੇ ਜਾਣ, ਲਾਇਸੈਂਸ ਕੈਂਸਲ, ਲਾਇਸੈਂਸ ਕੈਂਸਲ। ਦੁਬਾਰੇ ਆਓ, ਦੁਬਾਰੇ ਆਓ, ਟ੍ਰੇਨਿੰਗ ਲਓ, ਲੰਬੀ ਟ੍ਰੇਨਿੰਗ। ਉਹ ਇੰਨੀ ਲੰਬੀ ਤੇ ਇੰਨੀ ਥਕਾਊ ਟ੍ਰੇਨਿੰਗ ਹੈ, ਬੰਦਾ ਪਲ ਪਲ ਯਾਦ ਕਰਦਾ, ਯਾਰ ਕੀ ਯਾਰ ਉਹਦੇ ਐਕਸੀਲੇਟਰ ਤੋਂ ਪੈਰ ਹੀ ਚੱਕ ਲੈਂਦੇ, ਕਿੱਡੀ ਗੱਲ ਸੀਗੀ। ਦੁਬਾਰੇ ਜ਼ਿੰਦਗੀ 'ਚ ਨਹੀਂ ਫਿਰ ਕਰਦਾ ਗਲਤੀ ਹੈ ਜੀ ਉਹ। ਫਿਰ ਤੁਹਾਡੇ 2.5 ਨੰਬਰ ਕੱਟੇ ਹੋਏ ਨੇ ਜਾਂ 3 ਨੰਬਰ ਕੱਟੇ ਹੋਏ ਨੇ, ਕੋਈ ਨੌਕਰੀ ਨਿਕਲੀ ਉੱਥੇ, ਤੁਸੀਂ ਨੌਕਰੀ ਵਾਸਤੇ ਅਪਲਾਈ ਕਰਤਾ, ਤੁਸੀਂ ਬਿਲਕੁਲ ਸਹੀ ਹੋ, ਉਸ ਨੌਕਰੀ ਨੂੰ ਲੈਣ ਵਾਸਤੇ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਹੋ, ਅਖੀਰ 'ਚ ਕਹਿੰਦੇ ਨੇ, "Can I see your driving licence, please?" ਉਹ ਲਾਇਸੈਂਸ ਦੇਖਦੇ ਆ ਜਦੋਂ ਮਾਰਦੇ ਕੰਪਿਊਟਰ 'ਚ, ਉਹ ਨੋ, ਕਹਿੰਦੇ ਬਾਕੀ ਸਭ ਕੁਝ ਠੀਕ ਸੀ, ਤੇਰੇ ਤਾਂ ਚਲਾਨ ਹੀ ਬਹੁਤ ਹੋਏ ਹੋਏ ਆ ਤੇ ਨੰਬਰ ਕੱਟੀ ਬੈਠ ਫਿਰਦਾ। ਇਹਦਾ ਮਤਲਬ ਤੂੰ ਸੜਕ ਤੇ ਗਲਤ ਬਿਹੇਵ ਕਰਦਾ ਹੈ, ਇੱਕ ਦੂਜੇ ਮੂਰਤੀ ਲੰਘਣ ਦੀ ਕੋਸ਼ਿਸ਼ ਕਰਦਾ ਹੈ, ਰੂਲ ਤੋੜਦਾ ਹੈ, ਫਿਰ ਜੇ ਤੈਨੂੰ ਰੱਖ ਲਿਆ, ਤੂੰ ਆਫਿਸ 'ਚ ਵੀ ਐਂ ਕਰੇਗਾ। ਉਹ ਕਹਿੰਦੇ ਜੋ ਸੜਕ ਤੇ ਤੁਹਾਡਾ ਵਿਹਾਰ ਹੈ ਲੋਕਾਂ ਨਾਲ, ਉਹੀ ਤੁਹਾਡਾ ਆਮ ਲੋਕਾਂ ਨਾਲ ਦਫ਼ਤਰ 'ਚ। ਇਹਦਾ ਮਤਲਬ ਇਹ ਹੋ ਗਿਆ ਕਿ ਜੇ ਤੁਸੀਂ ਰੈੱਡ ਲਾਈਟ 'ਚੋਂ ਲੰਘਦੇ ਹੋ ਤਾਂ ਸਮਝ ਲਓ ਆਪਦੀ ਨੌਕਰੀ ਨੂੰ ਲੱਤ ਮਾਰਦੇ ਹੋ।